ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਦੀ ਵੀਡੀਓ ਹੈ ਜਿਹੜੀ ਬਹੁਤ ਹੀ ਚੰਗੀ ਮੱਝ ਤੇ ਲੈ ਕੇ ਆਏ ਆ। ਵੀ ਮੱਝ ਨੇ ਬਾਕੀ ਦਾ ਰਿਕਾਰਡ ਤਾਂ ਸਾਰਾ ਬਾਈ ਦੱਸੂਗਾ। ਮੈਂ ਤੁਹਾਨੂੰ ਮੱਝ ਦਾ ਵਿਖਾ ਦੇਣਾ, ਦੁੱਧ ਵਾਲੇ ਪਸ਼ੂ ਦਾ। ਲੇਵੇ ਤੇ ਨਾੜਾਂ ਦੇਖੋ, ਠੰਡੀ ਸੀਲ ਇੰਨੀ ਹੈ ਜਿੰਨੀ ਵੀ ਕਹਿ ਦਿਓ। ਵੇਖੋ ਹਜੇ ਦਿਨਾਂ ਦੀ ਇਹਦੇ ਬਾਈ ਦਾ ਦੇਸੀ ਮਹੀਨੇ ਦੇ ਹਿਸਾਬ ਨਾਲ ਵੀ ਦਿਨ ਪੂਰੇ ਹੁੰਦੇ ਆ ਇਹਦੇ। ਬਾਕੀ ਤਾਂ ਬਾਈ ਦੱਸ ਦੂਗਾ, ਗੱਲਾਂ ਬਾਤਾਂ ਚਾਹ ਪੀਂਦਿਆਂ ਦਾ ਗੱਲ ਹੋਈ ਸੀ ਵੀ 4 ਅੱਸੂ ਨੂੰ ਦਿਨ ਪੂਰੇ ਹੁੰਦੇ ਆ। ਤੇ ਹੁਣ ਤੁਸੀਂ ਵੇਖ ਲਓ ਵੀ 4 ਅੱਸੂ ਕਿੰਨੇ ਨੂੰ, 15 ਤਰੀਕ ਨੂੰ ਮੇਰੇ ਖਿਆਲ ਚ ਮਹੀਨਾ ਚੜ੍ਹਦਾ ਬਾਈ, ਹਨਾ?
ਹਾਂਜੀ, ਹਾਂਜੀ।
ਆ ਜਾ ਬਾਈ ਜੀ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਪਿੰਡ ਕਿਹੜਾ ਆਪਣਾ?
ਹਰੀਨੌ ਜੀ।
ਤੇ ਜ਼ਿਲ੍ਹਾ?
ਫਰੀਦਕੋਟ ਜੀ।
ਜ਼ਿਲ੍ਹਾ ਫਰੀਦਕੋਟ। ਨਾਂ ਕੀ ਹੈ ਤੁਹਾਡਾ?
ਰੂਪ ਸਿੰਘ ਜੀ, ਸਾਬਕਾ ਪੰਚ।
ਸਾਬਕਾ ਮੈਂਬਰ ਮਤਲਬ ਰੂਪ ਸਿੰਘ।
ਹਾਂਜੀ।
ਮੋਬਾਈਲ ਨੰਬਰ ਕਿੰਨਾ ਤੁਹਾਡਾ?
94640 29255।
94640 29 29255।
255 ਜੀ।
ਦੋਸਤੋ, ਵੀਡੀਓ ਦੇ ਉੱਤੇ ਮੋਬਾਈਲ ਨੰਬਰ ਚੱਲਦਾ ਰਹੂਗਾ। ਬਾਈ ਜੀ, ਇਹ ਜਿਹੜੀ ਮੱਝ ਆਪਣੀ, ਕਿੰਨਵੇਂ ਸੂਏ ਹੈ?
ਹਾਂਜੀ। ਇਹ ਬਾਈ ਜੀ ਤੀਜੇ ਸੂਏ ਹੈ।
ਓਰੀਜਨਲ?
ਓਰੀਜਨਲ ਬਾਈ, ਇਹ 3.5 ਸਾਲ ਦੀ ਸੂਈ ਸੀ ਪਹਿਲਾਂ।
ਹਾਂ।
ਦੋ ਕੱਟੀਆਂ ਉਹ ਆਪਣੇ ਬਾਹਰਲੇ ਘਰੇ ਖੜੀਆਂ।
ਅੱਛਾ, ਕੱਟੀਆਂ ਨੌਰੇ 'ਚ ਖੜੀਆਂ।
ਨੌਰੇ ਖੜੀਆਂ, ਇਹ ਵੀ ਹੁਣੇ ਲਿਆਂਦੀ ਜੀ ਉੱਥੋਂ।
ਕੱਟੀਆਂ ਹੀ ਦਿੱਤੀਆਂ?
ਦੋਵੇਂ ਪਹਿਲੇ ਸੂਏ ਦੇ ਕੱਟੀਆਂ ਹੀ ਆ ਜੀ।
ਕੱਟੀਆਂ ਹੀ ਦਿੱਤੀਆਂ। ਦੋਸਤੋ, ਮੱਝ ਦਾ ਮੈਂ ਤੁਹਾਨੂੰ ਵਿਖਾ ਦਿੰਦਾ, ਲੇਵੇ ਦੇ ਉੱਤੇ ਨਾੜਾਂ ਵਗੈਰਾ, ਬਹੁਤ ਹੀ ਸੋਹਣੀ ਹੈ ਮੱਝ। ਬਾਈ ਕਹਿੰਦਾ ਬਈ ਜਦੋਂ ਸੂਣ ਲੱਗੀ ਉਦੋਂ ਹੀ ਲੇਵਾ ਬਣਾਊਗੀ ਫੁੱਲ। ਤੇ ਬਾਕੀ ਬਾਈ ਤੋਂ ਦੁੱਧ ਪੁੱਛ ਲਾਂ ਕਿੰਨਾ ਦੇਊਗੀ। ਤੇ ਦਿਨ ਬਾਈ ਨੇ ਦੱਸਤਾ। ਬਾਈ, ਇਹਦੇ ਕਿੰਨੀ ਤਰੀਕ ਨੂੰ, ਕਿੰਨੇ ਅੱਸੂ ਨੂੰ ਦਿਨ ਪੂਰੇ ਆ?
ਇਹ ਮੰਨ ਕੇ ਚਲੋ ਬਾਈ, 18-19 ਤਰੀਕ ਨੂੰ, ਜਾਣੀ ਅੱਸੂ 4 ਲਾ ਲਓ ਤੁਸੀਂ ਦੇਸੀ।
ਅੱਛਾ।
18-17 ਤਰੀਕ ਨੂੰ ਇਹ ਦਿਨ ਪੂਰੇ ਆ ਜੀ।
ਅੱਛਾ ਜੀ। ਤੇ ਇਹਨੇ ਪਿਛਲੇ ਸੂਏ ਬਾਈ ਕਿੰਨਾ ਦੁੱਧ ਪਾਇਆ?
ਇਹਨੇ ਬਾਈ ਕੱਟੀ ਨੂੰ ਮੂਹਰਲਾ ਥਣ ਛੱਡ ਕੇ ਬਾਈ 18 ਕਿਲੋ ਚੋਇਆ ਸੀ।
18 ਕਿਲੋ ਦੁੱਧ ਚੋਇਆ ਕੱਟੀ ਨੂੰ ਮੂਹਰਲਾ ਥਣ।
ਗਾਰੰਟੀ ਲਓ, ਦੁੱਧ ਦੀ ਗਾਰੰਟੀ ਫੁੱਲ ਹੈ।
ਅੱਛਾ, ਵੀ ਜੇ ਵੀ ਐਤਕੀ ਦੁੱਧ ਮਤਲਬ ਆਪਾਂ ਕਿੰਨਾ ਕੁ ਮੰਨ ਸਕਦੇ ਆ ਪਾ ਦੂਗੀ?
ਮਨ ਬਾਈ ਵਧੂਗੀ।
ਵੀ ਪਿਛਲੀ ਵਾਰ ਤਾਂ ਮੰਨ ਲਓ ਕਿ ਫਿਰ 20 ਕਿਲੋ ਹੋ ਗਿਆ, ਜੇ 2 ਕਿੱਲੋ ਕੱਟੀ ਨੂੰ ਛੱਡਿਆ।
ਹਾਂਜੀ।
ਤੇ 20 ਕਿੱਲੋ ਦੁੱਧ ਹੋ ਗਿਆ।
ਆਪਾਂ ਬਾਈ 20 ਕਿਲੋ ਦੱਸਾਂਗੇ, ਬਾਹਲਾ ਆਪਾਂ ਐਵੇਂ ਨਜਾਇਜ਼ ਨਹੀਂ ਗੱਲ ਕਰਦੇ।
ਅੱਛਾ, 20 ਕਿੱਲੋ ਦੁੱਧ। ਹਾਂਜੀ, ਜੇ ਕੰਡਾ ਕਰਾਉਣ ਨੂੰ ਕਵੇ ਕੋਈ?
ਕੰਡਾ ਮੈਂ ਕਰਾ ਦੂੰਗਾ ਜੀ।
ਤੇ ਫਿਰ ਰੇਟ ਫਿਰ ਵੀ ਉਹੀ ਰਹੂਗਾ ਕਿ ਰੇਟ ਦਾ ਫਰਕ ਫੇਰ ਵਧੇਗਾ।
ਰੇਟ ਤਾਂ ਫਿਰ ਬਾਈ ਵਧੂਗਾ। ਹਾਂ।
ਠੀਕ ਹੈ।
ਕਦੋਂ ਕੰਡਾ ਕਰਾ ਕੇ ਦਿੱਤੀ।
ਅੱਛਾ, ਤੀਜੇ ਸੂਏ ਵਾਸਤੇ ਮੱਝ ਗੱਭਣ ਹੈ?
ਗੱਭਣ ਜੀ।
ਅੱਛਾ, ਤੇ ਉਹ ਖੜੀ ਮੱਝ ਦੇ ਪਰਲੇ ਪਾਸੇ ਖੜੀ, ਕਿੰਨੀ ਹਾਈਟ ਹੈ ਤੁਹਾਡੀ?
ਮੇਰੀ
ਤੁਹਾਡੀ ਕਿੰਨੀ ਹਾਈਟ ਹੈ?
ਮੇਰੀ 5'10 ਜੀ।
5'10।
ਹਾਂਜੀ।
ਆ ਬਾਈ ਦੀ ਜੱਜਮੈਂਟ ਲਾ ਲਓ ਵੀ 5 ਫੁੱਟ 10 ਇੰਚ ਬਾਈ ਦੀ ਹਾਈਟ ਹੈ ਤੇ ਬਾਈ ਦੇ ਮਤਲਬ ਅੱਧੀ ਦਾੜ੍ਹੀ ਢੱਕਦੀ ਹੈ ਬਾਈ ਦੀ। ਬਾਈ, 5 ਫੁੱਟ ਦੀ ਤਾਂ ਹੋਊ ਮੱਝ?
5 ਫੁੱਟ ਫੁੱਲ ਜੀ, ਸਹੀ।
5 ਫੁੱਟ।
5 ਤੋਂ ਉੱਤੇ ਹੋ ਜੂ, 2 ਇੰਚ ਘੱਟ ਨਹੀਂ।
5 ਫੁੱਟ ਤੋਂ ਕੱਦ ਉੱਚਾ ਹੀ ਹੈ ਪੂਰਾ ਤੇ ਘੱਟ ਨਹੀਂ ਹੈ। ਤੇ ਲੇਵੇ ਤੇ ਨਾੜਾਂ ਵੇਖ ਲਓ। ਬਾਈ, ਇਹ ਲਾਹੁੰਦੀ ਕਿਵੇਂ ਮਗਰੋਂ?
ਲਾਹੂਗੀ ਬਾਈ, ਮੰਨ ਕੇ ਸੂਣ ਲੱਗੀ ਲਾਹੂਗੀ ਬਈ ਇੱਕ ਦਿਨ ਪਹਿਲਾਂ ਹੀ।
ਸੂਣ ਲੱਗੀ ਲਾਹੂਗੀ।
ਸੂਣ ਲੱਗੇ, ਰਵਾ ਹੀ ਇਹੋ ਜਿਹਾ ਜੀ ਇਹ।
ਰਵਾ ਹੀ ਇਹੋ ਜਿਹਾ।
ਆ ਘਰ ਦੀ ਝੋਟੀ ਜੀ ਆਪਣੀ ਆਪ ਦੀ।
ਘਰ ਦੀ ਹੈ।
ਇਹਦੀ ਮਾਂ ਥੱਲੇ 20 ਕਿੱਲੋ ਦੁੱਧ ਚੋਇਆ ਜੀ ਅਸੀਂ।
ਅੱਛਾ, ਮਾਂ ਥੱਲੇ 20 ਕਿੱਲੋ ਹੀ ਸੀ। ਮਾਂ ਥੱਲੇ ਵੀ ਦੋਸਤੋ 20 ਕਿੱਲੋ ਦੁੱਧ ਹੀ ਸੀ ਤੇ ਇਹਨੇ ਦੂਜੇ ਸੂਏ 20 ਕਿੱਲੋ ਕਰਤਾ ਹੈ। ਥੋੜਾ ਅੱਗੇ ਐਤਕੀਂ। ਬਾਕੀ ਇੱਕ ਗੱਲ ਹੈ, ਯੂਟਿਊਬਰ ਨੇ ਤਾਂ ਵੀਡੀਓ ਬਣਾਉਣੀ ਹੁੰਦੀ ਹੈ, ਗਾਰੰਟੀ ਸਾਰੀ ਮੱਝ ਦੀ ਲੰਬਾਈ ਲੂਈ ਵਾ ਤਾਂ ਗਾਰੰਟੀ ਸਾਰੀ ਮਾਲਕ ਦੀ ਹੁੰਦੀ ਹੈ। ਦੁੱਧ ਬਾਕੀ ਸੇਵਾ ਦਾ ਵੀ ਹੁੰਦਾ। ਤੁਸੀਂ ਕਿੰਨੀ ਸੇਵਾ ਕਰਦੇ ਹੋ? ਤੁਸੀਂ 20 ਕਿੱਲੋ ਦੀ ਜਗ੍ਹਾ, ਬਾਈ ਤਾਂ 20 ਦੀ ਗਾਰੰਟੀ ਲੈਂਦਾ ਵੀ ਵੱਧ ਦੀ ਲੈਂਦਾ ਨਹੀਂ। ਤੇ ਆਹ ਲੇਵੇ ਤੇ ਨਾੜਾਂ ਵੇਖ ਲਓ, ਕੱਲੀ ਕੱਲੀ ਨਾੜ ਦੀਂਹਦੀ ਹੈ ਲੇਵੇ ਤੇ। ਵੇਖੋ ਆਹ ਸਰੀਰ ਤੇ, ਲੇਵੇ ਤੇ ਕਹੀ ਜਾਂਦਾ, ਲੇਵੇ ਤੇ ਨਾੜਾਂ ਵੇਖ ਲਓ, ਐਂ ਜਮਾਂ ਗੁੱਛੇ ਬਣੇ ਪਏ ਜਾ ਲੇਵੇ ਤੇ। ਇਹ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ। ਦੂਜੇ ਪਾਸੋਂ ਵੀ ਦਿਖਾ ਦਿੰਦਾ।
ਜਮਾਂ ਸੀਲ ਆਈ, ਕੁਛ ਨਹੀਂ ਆਂਹਦੀ।
ਜਮਾਂ ਬਹੁਤ ਅੱਗੇ ਵੀ ਵੀਡੀਓ ਬਣਾ ਕੇ ਆਏ ਮੱਝ ਦੀ ਇੱਕ ਦੀ, ਬਹੁਤ ਮਤਲਬ ਵੀ ਉਹ ਨੀਲੀ ਰਾਵੀ ਭੱਜਦੀ ਭਜਾਉਂਦੀ ਸੀ। ਇਹ ਮੱਝ ਨੂੰ ਕੋਈ ਅਸਰ ਨਹੀਂ। ਵੇਖੋ, ਐਂ ਜਮਾਂ ਮੈਂ ਕੈਮਰਾ ਲਾ ਕੇ ਹੇਠਾਂ ਖੜਾ, ਇਹਨੂੰ ਕੋਈ ਮਤਲਬ ਨਹੀਂ ਬਗਾਨਾ ਬੰਦਾ। ਥੋੜਾ ਜਿਹਾ ਸਿੰਗ ਮੋਹਰਾ ਵਾਲਾ ਹੈ, ਉੱਤੋਂ ਕਰਕੇ ਮੋੜਿਆ। ਤੇ ਮੱਝ ਮੇਰੇ ਹਿਸਾਬ ਨਾਲ ਬਹੁਤ ਸੋਹਣੇ, ਪਿੱਠ ਪੁੜੇ ਦੀ ਵੇਖੋ ਕਿੱਡੀ ਚੌੜੀ ਹੈ। ਤੇ ਬਾਈ ਗੁੱਲੀ ਵਿਖਾਈਂ ਕਿੰਨੀ? ਨਹੀਂ ਨਹੀਂ, ਕੱਲੀ ਗੁੱਲੀ ਕੈ ਇੰਚ ਹੋਊਗੀ? ਬਸ ਗਿੱਠ ਕਿੱਥੇ ਬਾਈ? ਤਿੰਨ ਉਂਗਲਾਂ ਸਿਰਫ ਗੁੱਲੀ ਚਿੱਟੀ ਹੈ, ਬਾਕੀ ਪੂਛ ਹੈ। ਇਹਨੂੰ 2 ਇੰਚ ਮੰਨ ਲਓ ਜਾਂ 2.5 ਇੰਚ ਮੰਨ ਲਓ, ਪਿਓਰ ਮੋਹਰਾ ਹੈ। ਪਿੱਠ ਪੁੜੇ ਦੀ ਮੱਝ ਬਹੁਤ ਚੌੜੀ ਹੈ ਤੇ ਲੰਬਾਈ ਵੀ ਮੱਝ ਦੀ ਤੁਸੀਂ ਆਪ ਵੇਖ ਲਓ, ਲੰਬਾਈ ਵੀ ਮੱਝ ਦੀ ਬਹੁਤ ਜ਼ਿਆਦਾ ਹੈ। ਤੇ ਬਾਕੀ ਬਾਈ ਦੁੱਧ ਮੈਂ ਵਾਰ-ਵਾਰ ਇਹ ਕਹਿਣਾ, ਬਾਈ ਨੇ 20 ਕਿੱਲੋ ਚੋਇਆ ਹੈ ਤੇ ਲੰਬਾਈ ਬਹੁਤ ਹੈ ਮੱਝ ਦੀ। ਬਾਕੀ ਤੁਸੀਂ ਕਿੰਨਾ ਚੋਣੇ ਹੋ ਇਹਦਾ, 22 ਚੋਣੇ ਹੋ ਕਿ 23 ਚੋਣੇ ਹੋ, ਇਹ ਤੁਹਾਡੀ ਸੇਵਾ ਤੇ ਡਿਪੈਂਡ ਵੀ ਕਰਦਾ ਹੈ। ਬਾਈ ਕਹਿੰਦਾ ਜੇ ਇੱਕ ਦਿਨ ਪਹਿਲਾਂ ਜਦੋਂ ਐ ਜਮਾਂ ਸੂਣ ਤੇ ਆ ਗਈ ਤੇ ਉਦੋਂ ਲੇਵਾ ਭਰੂਗੀ ਐ ਜਮਾਂ, ਉਦੋਂ ਪੰਡ ਬੰਨ੍ਹ ਦਿੰਦੀ ਹੈ ਲੇਵੇ ਦੀ। ਬਾਈ, ਦਿਨ ਇਹਦੇ 4 ਅੱਸੂ ਨੂੰ ਪੂਰੇ ਆ, ਹੈਂ?
4 ਅੱਸੂ ਨੂੰ ਜੀ।
18 ਤਰੀਕ ਨੂੰ ਬਾਈ ਆਂਹਦਾ ਤੇ ਊਂ 4 ਅੱਸੂ ਬਣਦਾ ਇਹਦਾ, ਜੇ ਮਹੀਨੇ ਦੇ ਹਿਸਾਬ, ਦੇਸੀ ਮਹੀਨੇ ਦੇ ਹਿਸਾਬ ਨਾਲ 4, ਮਤਲਬ ਅੱਸੂ ਤੋਂ ਕੱਤਾ ਮੱਘਰ, ਚਾਰ ਮੱਘਰ ਦੀ ਬਣੀ ਵੀ ਹੈ, ਹਨਾ?
ਹਾਂਜੀ।
ਤੇ ਟੀਕਾ ਕਿਹੜੇ ਸੀਮਨ ਦਾ ਭਰਾਇਆ ਬਾਈ?
ਆ ਮੁੰਡੇ ਨੂੰ ਪਤਾ ਹੀ ਮਾੜਾ ਜਿਹਾ।
ਬਲੀ ਬੱਧਨੀ ਦਾ ਬੇਟਾ, ਇਹ ਬਲੀ ਬੱਧਨੀ ਤੋਂ ਗੱਭਣ ਆ ਬਾਈ। ਬਲੀ ਬੱਧਨੀ ਨੂੰ ਸਾਰੇ ਜਾਣਦੇ ਆ ਬਾਈ ਜੈ ਸਿੰਘ ਕੋਲੇ ਜਿਹੜਾ ਝੋਟਾ ਹੈ, ਉਹ ਤੋਂ ਗੱਭਣ ਹੈ। ਤੇ ਹੁਣ ਤੱਕ ਕਰਮਾਂ ਵਾਲੀ ਨੇ ਦੋ ਕੱਟੀਆਂ ਹੀ ਦਿੱਤੀਆਂ, ਦੋਨੇ ਕੱਟੀਆਂ ਨੌਰੇ 'ਚ ਖੜੀਆਂ। ਜੇ ਕਹੋ ਤਾਂ ਕੱਟੀਆਂ ਵੀ ਵਿਖਾ ਸਕਦੇ, ਪਰ ਨੌਰਾ ਥੋੜਾ ਦੂਰ ਪੈਂਦਾ ਬਾਈ ਕਾ। ਤੇ ਬਾਈ ਜੀ, ਹੁਣ ਆ ਜਾਓ ਅਸਲੀ ਗੱਲ ਤੇ।
ਹਾਂਜੀ।
ਵੀ ਅੱਜ ਕਿੰਨੇ ਦੀ ਦੇਣੀ ਹੈ ਤੇ ਦੁੱਧ ਤਿਆਰ ਕਰਕੇ ਕਿੰਨੇ ਚ ਦਿਓਗੇ?
ਦੁੱਧ ਤਿਆਰ ਕਰਕੇ 2.25 ਲੱਖ ਰੁਪਈਆ ਲਵਾਂਗੇ ਜੀ।
ਹਾਂਜੀ।
ਅੱਜ ਇਹਦਾ 2 ਲੱਖ ਰੁਪਈਆ ਲਵਾਂਗੇ।
ਅੱਜ 2 ਲੱਖ ਰੁਪਈਆ। ਤੇ ਦੁੱਧ 20 ਕਿੱਲੋ ਦੀ ਗਾਰੰਟੀ ਹੈ?
ਗਾਰੰਟੀ, ਗਾਰੰਟੀ ਜੀ।
ਵੀ ਦੁੱਧ ਤਿਆਰ ਕਰਕੇ ਹੀ ਦੇ ਦੇਣਾ 20 ਕਿੱਲੋ, ਫਿਰ ਤਾਂ ਗੱਲ ਹੀ ਖਤਮ ਹੈ।
ਨਾ, ਨਹੀਂ।
ਵੀ ਦੁੱਧ ਤਿਆਰ ਕਰਕੇ।
ਜੇ ਦੁੱਧ ਆਪਣਾ ਨਾ ਦੇਵੇ, ਅਗਲਾ ਛੱਡ ਦੇਵੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਸਾਈ?
ਸਾਈ ਵੀ ਮੋੜ ਦੂੰਗਾ ਅਗਲੇ ਦੀ।
ਸਾਈ ਵੀ ਮੋੜ ਦਿਓਗੇ?
ਹਾਂ।
ਬਾਈ ਕਹਿੰਦਾ ਸਾਈ ਕਰ ਲਓ, 20 ਕਿੱਲੋ ਦੁੱਧ ਕੰਡਾ ਕਰਾ ਕੇ ਦੇ ਦੂੰਗਾ। ਤੇ ਮੱਝ ਦੱਸਦੀ ਵੀ ਹੈ ਕੱਦ ਕਾਠ ਲੰਬਾਈ ਤੋਂ ਵੀ 20 ਕਿੱਲੋ ਮੱਝ ਨੂੰ ਦੁੱਧ ਕੁਛ ਵੀ ਨਹੀਂ ਹੈ। ਜਿਵੇਂ ਦੂਜੇ ਸੂਏ 20 ਕਿੱਲੋ ਦੁੱਧ ਪਾਇਆ, ਦੁੱਧ ਮੱਝ ਨੂੰ ਵੱਧ ਕੱਢਣਾ ਚਾਹੀਦਾ, ਜਿਹਦੇ ਹਿਸਾਬ ਨਾਲ ਲੇਵੇ ਤੇ ਨਾੜਾਂ ਨੂੜਾਂ। ਥਣ ਬਹੁਤ ਸੋਹਣਾ ਮੁੱਠੀ ਵਾਲਾ ਥਣ ਹੈ। ਤੇ ਬਾਕੀ ਦੁੱਧ ਮੈਂ ਵਾਰ-ਵਾਰ ਕਹਿਣਾ ਸੇਵਾ ਦਾ ਹੁੰਦਾ। ਤੇ ਬਾਈ ਯੂਟਿਊਬਰ ਨੇ ਵੀਡੀਓ ਬਣਾਉਣੀ ਹੁੰਦੀ ਹੈ, ਬਾਕੀ ਤੁਸੀਂ ਚੋ ਕੇ ਆਪ ਵੇਖਣੀ ਹੈ, ਤਸੱਲੀ ਤੁਹਾਡੀ ਆਪ ਦੀ ਹੋਊਗੀ। ਤੁਸੀਂ ਤਸੱਲੀ ਕਰਨੀ ਹੈ ਵੀ ਤੁਸੀਂ ਕਿੰਨਾ ਦੁੱਧ ਚੋਣੇ ਹੋ। ਜਦੋਂ ਬਾਈ ਕਹਿੰਦਾ ਵੀ ਮੈਂ ਚੁਆ ਕੇ ਦੇ ਸਕਦਾ, ਤੇ ਸਾਈ ਕਰ ਲਓ ਬਾਈ ਨਾਲ 10,000, 20,000 ਰੁਪਈਆ, ਤੇ ਬਾਈ 20 ਕਿੱਲੋ ਤੁਹਾਨੂੰ ਕੰਡਾ ਕਰਾ ਕੇ ਵੀ ਦੇ ਦੂਗਾ। ਬਾਈ, ਕਿੰਨੇ ਦਿਨਾਂ ਚ ਕੰਡਾ ਕਰਾ ਦਿਓਗੇ?
ਕੰਡਾ ਤਾਂ ਵੇਖੋ ਬਾਈ, ਹੁਣ ਤੁਸੀਂ ਵੀ ਸਿਆਣੇ ਵੀ 15 ਦਿਨ, 15 ਦਿਨ ਇਹ ਪਸ਼ੂ ਆਉਂਦਾ ਹੈ।
15, 20 ਦਿਨ ਮੰਨ ਲਓ, 20 ਦਿਨ ਤਾਂ ਲਈ ਜਾਂਦਾ ਪਸ਼ੂ। 20 ਦਿਨਾਂ ਚ ਕੰਡਾ ਕਰਾ ਦਿਓਗੇ? 20 ਦਿਨਾਂ ਚ ਕੰਡਾ ਕਰਾ ਕੇ ਬਾਈ 2.25 ਲੱਖ ਰੁਪਈਆ ਲਊਂਗਾ ਬਾਈਆਂ ਦਾ, ਤੇ ਮਾਣ ਤਾਨ ਤਾਂ ਹੋਊਗਾ।
ਮਾਣ ਤਾਨ ਕਰ ਦਿਆਂਗੇ ਜੀ।
ਮਾਣ ਤਾਨ ਵੀ ਹੋ ਜਾਊਗਾ। ਤੇ ਅੱਜ 2 ਲੱਖ ਰੁਪਈਏ ਦੀ ਦੇਣੀ ਹੈ, ਜੇ ਕਿਸੇ ਨੇ ਯਕੀਨ ਹੈ। ਬਾਈ ਆਂਹਦਾ 20 ਕਿੱਲੋ ਦੁੱਧ ਜੇ ਨਾ ਕੱਢਿਆ, ਬੇਸ਼ੱਕ ਮੋੜ ਕੇ ਬੰਨ੍ਹ ਜੇ।
ਮੋੜ ਦੇ ਬੰਨ੍ਹ ਦੇ।
ਮੋੜ ਕੇ ਬੰਨ੍ਹ ਜੇ, ਪੈਸੇ ਲੈ ਜੇ।
ਬੰਨ੍ਹ ਜੀ, ਕਿੱਥੋਂ ਮਰਜ਼ੀ ਲੈ ਜੇ, ਆਪਣੇ ਭਲਾ ਮੋੜ ਕੇ ਬੰਨ੍ਹ ਜੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਆਪਦੇ ਪੈਸੇ ਲੈ ਜਾਵੇ।
ਅੱਛਾ, ਬਾਈ ਆਂਹਦਾ ਬਾਈ ਜੇ 20 ਕਿੱਲੋ ਦੁੱਧ ਨਾ ਦੇਵੇ, ਐਵੇਂ ਹੀ ਲਿਜਾਂਦਾ 2 ਲੱਖ ਰੁਪਏ ਬੰਦਾ, ਤਾਂ ਬਾਈ ਜੀ ਆ ਕੇ ਆਪਦੀ ਮੱਝ ਮੋੜ ਕੇ ਬੰਨ੍ਹ ਜਾਓ, ਆਪਦੇ ਪੈਸੇ ਗਿਣ ਕੇ ਵਾਪਸ ਲੈ ਜਾਓ। ਦੋਸਤੋ, ਮੱਝ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਨੂੰ ਚੰਗਾ ਪਸ਼ੂ ਮਿਲ ਜਾਂਦਾ ਹੈ। ਤੇ ਮੇਰੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਮੇਰੇ ਪੇਜ ਨੂੰ ਫਾਲੋ ਕਰ ਲਿਓ ਤੇ ਯੂਟਿਊਬ ਦੇ ਦਰਸ਼ਕ ਸਬਸਕ੍ਰਾਈਬ ਕਰ ਲਿਓ। ਤੇ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।